ਕਿ ਤੁਸੀਂ ਇੱਥੇ ਆਏ ਹੋ ਕਵਰੇਜ ਵਾਸਤੇ, ਸੋ ਬਹੁਤ ਸ਼ੁਕਰੀਆ।
ਸੋ ਸਰ, ਇਹ ਗੱਲ ਸੀ ਥੀਏਟਰ ਦੀ, ਅਗਰ ਗੱਲ ਕਰੀਏ ਹੁਣ ਸਿੱਧਾ ਪੰਜਾਬੀ ਇੰਡਸਟਰੀ ਦੀ, ਤੇ ਕਿੱਥੇ ਇਸ ਟਾਈਮ ਤੁਹਾਡੇ ਅਕੋਰਡਿੰਗ 2025 ਅਸੀਂ ਕਿੱਥੇ ਖੜੇ ਹਾਂ, ਪੰਜਾਬੀ ਇੰਡਸਟਰੀ ਕਿੱਥੇ ਖੜੀ ਹੈ?
ਬਹੁਤ ਦੂਰ ਖੜੇ ਆ ਭਾਜੀ, ਬਹੁਤ ਵਧੀਆ ਹੋ ਰਿਹਾ। ਹਰ ਖੇਤਰ ਦੇ ਵਿੱਚ ਅੱਛੀ ਕਹਾਣੀ ਲਿਖੀ ਜਾ ਰਹੀ ਹੈ, ਅੱਛੀ ਕਵਿਤਾ ਲਿਖੀ ਜਾ ਰਹੀ ਹੈ ਪੰਜਾਬੀ ਦੇ ਵਿੱਚ। ਪੰਜਾਬੀ ਫਿਲਮਾਂ ਜਿਹੜੀਆਂ, ਉਹਨਾਂ ਦਾ ਮਿਆਰ ਬਹੁਤ ਉੱਚਾ ਹੋ ਗਿਆ ਔਰ ਲੋਕਾਂ ਦੇ ਰਹਿਣ ਸਹਿਣ ਹਰ ਤਰ੍ਹਾਂ ਦਾ ਹੋ ਗਿਆ। ਹਾਂ, ਜਿਹੜੀ ਫਿਕਰ ਵਾਲੀ ਗੱਲ ਹੈ ਕਿ ਲੋਕਾਂ ਦੇ ਵਿੱਚੋਂ ਇੱਕ ਜਿਹੜੀ ਸੰਵੇਦਨਾ ਆ, ਇੱਕ ਦੂਜੇ ਦਾ ਦੁੱਖ ਸੁੱਖ ਵੰਡਾਉਣ ਵਾਲੀ ਗੱਲ, ਉਹ ਜਿਹੜੀਆਂ ਚੀਜ਼ਾਂ ਨੇ, ਉਹਨਾਂ ਤੋਂ ਅਸੀਂ ਥੋੜ੍ਹਾ ਜਿਹਾ ਪਿੱਛੇ ਘਟਦੇ ਜਾ ਰਹੇ ਹਾਂ। ਔਰ ਸਾਨੂੰ ਇਹ ਅਹਿਦ ਕਰਨਾ ਚਾਹੀਦਾ ਕਿ ਅਸੀਂ ਆਪਣੀਆਂ ਕਦਰਾਂ ਕੀਮਤਾਂ, ਆਪਣੇ ਜਿਹੜੇ ਅੱਛੇ ਮੁੱਲ ਨੇ, ਸਾਡੀਆਂ ਜਿਹੜੇ ਅੱਛੇ ਪੰਜਾਬੀ ਸੁਭਾਅ ਦੇ ਕਿਰਦਾਰਾਂ ਦੇ ਜਿਹੜੇ ਗੁਣ ਨੇ, ਜਿਹੜੇ ਸਾਨੂੰ ਵਿਰਸੇ ਚੋਂ ਮਿਲੇ ਨੇ, ਉਹਨਾਂ ਨੂੰ ਅਪਣਾ ਕੇ ਤੇ ਹੋਰ ਜ਼ਿੰਦਗੀ ਨੂੰ ਸੌਖਾ, ਸੁਖਾਲਾ ਤੇ ਸਿੰਮੀ ਬਣਾਈਏ। ਸਾਰਾ ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅੱਜ ਮਾਂ ਬੋਲੀ ਦਿਵਸ ਹੈ ਤੇ ਜਿੱਥੇ ਪੰਜਾਬੀਆਂ ਦਾ ਪੈਰ, ਉੱਥੇ ਹਮੇਸ਼ਾ ਖੈਰ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ BEST LUDHIANA CITY। ਸੋ ਦੋਸਤੋ, ਅੱਜ ਸਾਡੇ ਆਪਣੇ ਸ਼ਹਿਰ ਯਾਨੀ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚੇ ਨੇ ਗੁਰੂ ਨਾਨਕ ਖਾਲਸਾ ਕਾਲਜ ਫਾਰ ਵੂਮੈਨ ਗੁੱਜਰ ਖਾਨ ਕੈਂਪਸ ਦੇ ਵਿੱਚ ਅਭਿਨੇਤਾ ਯਾਨੀ ਕਿ Hardeep Gill ਜੀ। ਸੋ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਸਾਰਾ ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅੱਜ ਮਾਂ ਬੋਲੀ ਦਿਵਸ ਹੈ ਤੇ ਜਿੱਥੇ ਪੰਜਾਬੀਆਂ ਦਾ ਪੈਰ, ਉੱਥੇ ਹਮੇਸ਼ਾ ਖੈਰ।
ਸਰ, ਪੰਜਾਬੀਆਂ ਦੀ ਗੱਲ ਕੀਤੀ, ਮੈਂ ਨਾਟਕ ਪੂਰਾ ਦੇਖਿਆ, ਤੁਸੀਂ ਬਹੁਤ ਚਾਅ ਨਾਲ ਦੇਖਿਆ, ਬਹੁਤ ਮਿਹਨਤ ਕੀਤੀ ਸਾਰੇ ਸਟੂਡੈਂਟਸ ਨੇ। ਅਗਰ ਆਲ ਓਵਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਕਹਾਣੀਆਂ ਨੇ ਦਿਖਾਈਆਂ, ਕਿਸਾਨ ਮੁੱਦਾ ਇਸ ਦਿਖਾਇਆ ਗਿਆ, ਯੂਥ ਦਾ ਵਿਦੇਸ਼ ਜਾਣ ਦਾ ਮੁੱਦਾ ਵੀ ਦਿਖਾਇਆ ਗਿਆ, ਕਿਸ ਪ੍ਰਕਾਰ ਦੇ ਨਾਲ ਅਸੀਂ ਕਿੱਥੋਂ ਦੇ ਕਿੱਥੇ ਤੱਕ ਪਹੁੰਚੇ ਹਾਂ, ਉੱਨਤੀ ਕਿੱਦਾਂ ਹੋਈ ਹੈ ਸਾਡੀ, ਇਹ ਸਾਰੀ ਚੀਜ਼ਾਂ ਦਾ ਜਿਹੜਾ ਜ਼ਿਕਰ ਹੈ ਇਸ ਬਹੁਤ ਹੀ ਛੋਟੇ ਨਾਟਕ ਦੇ ਵਿੱਚ ਦੇਖਣ ਨੂੰ ਮਿਲਿਆ ਹੈਗਾ ਵਾ। ਔਰ ਕਿੰਨਾ ਪ੍ਰਭਾਵ ਪਏਗਾ ਨਾ ਸਾਰੇ ਵਿਦਿਆਰਥੀਆਂ, ਨੌਜਵਾਨਾਂ ਤੇ ਇਸ ਚੀਜ਼ ਦਾ?
ਵੇਖੋ ਜੀ, ਇਹ ਪੇਸ਼ਕਸ਼ ਦਾ ਥੀਏਟਰ ਪਰਸਨਸ ਅੰਮ੍ਰਿਤਸਰ ਦੀ ਹੈ ਔਰ ਅਸੀਂ ਇਹ ਜਿਹੜਾ ਨਾਟਕ ਹੈ, ਇਹਦੇ ਵਿੱਚ ਪਾਤਰ ਸਾਹਿਬ ਹੋਰਾਂ ਦੇ ਜਿਹੜੇ ਪੰਜਾਬ ਦੇ ਨਾਲ ਸਰੋਕਾਰ ਨੇ, ਪਾਤਰ ਸਾਹਿਬ ਹੋਰਾਂ ਦੀ ਜਿਹੜੀ ਪੋਇਟਰੀ ਜਿਹੜੀ ਪੰਜਾਬ ਨਾਲ ਰਿਲੇਟਡ ਹੈ, ਉਹਨੂੰ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇੱਕ ਪੋਇਟਰੀ ਦਾ ਡਰਾਮਾਟਾਈਜ਼ ਹੈ ਔਰ ਬਹੁਤ ਵਧੀਆ ਤੁਹਾਡੇ ਸਾਹਮਣੇ ਉਹਦਾ ਸ਼ੋਅ ਹੋਇਆ ਔਰ ਸਾਰੇ ਸਟੂਡੈਂਟਸ ਨੇ, ਲੋਕਾਂ ਨੇ ਬੜੇ ਵਧੀਆ ਢੰਗ ਦੇ ਨਾਲ ਉਹਨੂੰ ਮਾਣਿਆ ਔਰ ਹੋਰ ਕਲਾਕਾਰ ਜਿਹੜੇ ਨੇ ਉਧਰ ਵਧਾਈਆਂ ਲੈ ਰਹੇ ਨੇ ਤੇ ਅਸੀਂ ਇੱਥੇ ਐਗਜ਼ੀਬਿਸ਼ਨ ਦੇਖ ਰਹੇ ਹਾਂ। ਸੋ ਇਹਦੇ ਵਾਸਤੇ ਕਲਾ ਪ੍ਰੀਸ਼ਦ ਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਖਾਲਸਾ ਕਾਲਜ ਫਾਰ ਵੂਮਨ ਜਿਹੜਾ ਲੁਧਿਆਣਾ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਤੁਹਾਡਾ ਵੀ ਬਹੁਤ ਸ਼ੁਕਰਗੁਜ਼ਾਰ ਕਿ ਤੁਸੀਂ ਇੱਥੇ ਆਏ ਹੋ ਕਵਰੇਜ ਵਾਸਤੇ। ਸੋ ਬਹੁਤ ਸ਼ੁਕਰੀਆ।
ਸੋ ਸਰ, ਇਹ ਗੱਲ ਸੀ ਥੀਏਟਰ ਦੀ, ਅਗਰ ਗੱਲ ਕਰੀਏ ਹੁਣ ਸਿੱਧਾ ਪੰਜਾਬੀ ਇੰਡਸਟਰੀ ਦੀ, ਤੇ ਕਿੱਥੇ ਇਸ ਟਾਈਮ ਤੁਹਾਡੇ ਅਕੋਰਡਿੰਗ 2025 ਅਸੀਂ ਕਿੱਥੇ ਖੜੇ ਹਾਂ, ਪੰਜਾਬੀ ਇੰਡਸਟਰੀ ਕਿੱਥੇ ਖੜੀ ਹੈ?
ਬਹੁਤ ਦੂਰ ਖੜੇ ਆ ਭਾਜੀ, ਬਹੁਤ ਵਧੀਆ ਹੋ ਰਿਹਾ। ਹਰ ਖੇਤਰ ਦੇ ਵਿੱਚ ਅੱਛੀ ਕਹਾਣੀ ਲਿਖੀ ਜਾ ਰਹੀ ਹੈ, ਅੱਛੀ ਕਵਿਤਾ ਲਿਖੀ ਜਾ ਰਹੀ ਹੈ ਪੰਜਾਬੀ ਦੇ ਵਿੱਚ। ਪੰਜਾਬੀ ਫਿਲਮਾਂ ਜਿਹੜੀਆਂ, ਉਹਨਾਂ ਦਾ ਮਿਆਰ ਬਹੁਤ ਉੱਚਾ ਹੋ ਗਿਆ ਔਰ ਲੋਕਾਂ ਦੇ ਰਹਿਣ ਸਹਿਣ ਹਰ ਤਰ੍ਹਾਂ ਦਾ ਹੋ ਗਿਆ। ਹਾਂ, ਜਿਹੜੀ ਫਿਕਰ ਵਾਲੀ ਗੱਲ ਹੈ ਕਿ ਲੋਕਾਂ ਦੇ ਵਿੱਚੋਂ ਇੱਕ ਜਿਹੜੀ ਸੰਵੇਦਨਾ ਆ, ਇੱਕ ਦੂਜੇ ਦਾ ਦੁੱਖ ਸੁੱਖ ਵੰਡਾਉਣ ਵਾਲੀ ਗੱਲ, ਉਹ ਜਿਹੜੀਆਂ ਚੀਜ਼ਾਂ ਨੇ, ਉਹਨਾਂ ਤੋਂ ਅਸੀਂ ਥੋੜ੍ਹਾ ਜਿਹਾ ਪਿੱਛੇ ਘਟਦੇ ਜਾ ਰਹੇ ਹਾਂ। ਔਰ ਸਾਨੂੰ ਇਹ ਅਹਿਦ ਕਰਨਾ ਚਾਹੀਦਾ ਕਿ ਅਸੀਂ ਆਪਣੀਆਂ ਕਦਰਾਂ ਕੀਮਤਾਂ, ਆਪਣੇ ਜਿਹੜੇ ਅੱਛੇ ਮੁੱਲ ਨੇ, ਸਾਡੀਆਂ ਜਿਹੜੇ ਅੱਛੇ ਪੰਜਾਬੀ ਸੁਭਾਅ ਦੇ ਕਿਰਦਾਰਾਂ ਦੇ ਜਿਹੜੇ ਗੁਣ ਨੇ, ਜਿਹੜੇ ਸਾਨੂੰ ਵਿਰਸੇ ਚੋਂ ਮਿਲੇ ਨੇ, ਉਹਨਾਂ ਨੂੰ ਅਪਣਾ ਕੇ ਤੇ ਹੋਰ ਜ਼ਿੰਦਗੀ ਨੂੰ ਸੌਖਾ, ਸੁਖਾਲਾ ਤੇ ਸਿੰਮੀ ਬਣਾਈਏ।